ਇਹ ਬਣਾਊਗਾ ਰੇਟ ਹੁਣ, ਇਹ ਕੱਢੂ ਕਰਦੇ ਰੇਟ। ਤੂੰ ਹੋਏ ਮੂਹਰੇ ਪਰ, ਤੂੰ ਹੋ ਮੂਹਰੇ ਹੋਏ।
ਲੈ ਮਿੱਤਰੋ, ਸ਼ਾਪਿੰਗਾਂ ਹੋ ਰਹੀਆਂ। ਤਾਰੀ ਖਾਤਰ ਲੈ ਲਿਆ ਹਾਜਮੋਲਾ।
ਤਾਰੀ ਖਾਤਰ ਹਾਜਮੋਲਾ ਲੈਣਾ।
ਮੈਂ ਸੋਚਿਆ, ਮੈਂ ਬੋਲਿਆ ਨਹੀਂ ਭੈਣ ਚੋਦ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਕਰਨ ਲੱਗੇ ਹਾਂ ਸ਼ਾਪਿੰਗ। ਸ਼ਾਪਿੰਗ ਕਾਹਦੀ ਕਰ ਰਹੇ ਹਾਂ? ਕਿਉਂਕਿ ਯਾਤਰਾ ਤੇ ਜਾਣਾ ਜੀ ਹੇਮਕੁੰਟ ਸਾਹਿਬ। ਸਸਪੈਂਸ ਇਹ ਹੈ ਵੀ ਆਪਾਂ ਆਪਣੇ ਵਾਲਾ ਝੋਟਾ ਲੈ ਕੇ ਚੱਲੇ ਹਾਂ। ਤੇ ਸਭ ਤੋਂ ਖਾਸ ਗੱਲ ਕੀ ਆ, ਤੇ ਅੱਜ ਕਹਿੰਦੇ ਰਾਸ਼ਨ ਪੱਤਾ ਸਾਰਾ ਲੈ ਕੇ ਜਾਣਾ ਮੁੰਡਿਆਂ ਨੇ। ਡੀ ਮਾਰਟ ਦੀਆਂ ਹੋ ਚੁੱਕੀਆਂ ਨੇ ਤਿਆਰੀਆਂ ਤੇ ਗੱਡੀ ਚੱਕਣ ਚੱਲੇ ਆ ਨੱਤ ਵਾਲੀ। ਸਾਹ ਚੜ੍ਹਨ ਲੱਗ ਗਿਆ, ਤਲਿਆ ਮਾਲ ਵੈਸੇ ਤਾਂ ਘੱਟ ਕਰਿਆ ਸੀ ਗੱਲ ਕਰ, ਭੈਣ ਚੋ ਮਾਹੌਲ ਫੇਰ ਉਹੀ ਆ ਸਾਡਾ ਪਿੰਡ। ਹਾਂਜੀ ਮਿੱਤਰੋ, ਚੱਲੇ ਆ ਸ਼ਾਪਿੰਗ ਕਰਨ ਦੇ ਲਈ। ਤੇਰੇ ਪੈਸੇ ਲਵਾ ਕੇ ਆਵਾਂਗੇ, ਮੁਸਕਰੀਆਂ ਹੱਸ ਰਿਹਾ।
ਡੀ ਮਾਰਟ ਦੇ ਵਿੱਚ।
ਡੀ ਮਾਰਟ ਦੇ ਵਿੱਚ ਹਲਦੀਰਾਮ ਦਾ ਭੁਜੀਆ ਲੈਣਾ।
ਉਹ ਫਲਹਾਰੀ ਲਵਾਂਗੇ, ਫਲਹਾਰੀ, ਫਲਹਾਰੀ, ਫਲਹਾਰੀ।
ਸੋਆ ਕਰੰਚ, ਕਰੰਚ।
ਕਰੰਚ ਸਵੈਗ।
ਸੋਆ ਕਰੰਚੀ ਤੇ ਹੋਰ ਕਿਆ
ਗੁੱਗੀ ਐ ਤਾਂ ਦਿਲ ਕੱਢੀ ਬੈਠਾ ਗੁੱਗੀ, ਹਨਾ ਉਹ ਗੁੱਗੀ?
ਹਾਂ।
ਐ ਤਾਂ ਦਿਲ ਕੱਢ ਲਿਆ ਚੰਦਰੇ ਨੇ। ਕਹਿੰਦਾ ਸਾਰਿਆਂ ਦੇ ਕਾਗਜ਼, ਕਹਿੰਦਾ ਸਾਰਿਆਂ ਦਾ ਖਰਚਾ ਖਰਚਾ ਮੇਰਾ, ਕਹਿੰਦਾ ਬਸ।
ਦਿਲ ਭੈਣ ਚੋ ਕੱਢਿਆ ਕਿਤੇ ਨਹੀਂ, ਦਿਲ ਉੱਤੇ ਕੱਢਿਆ ਡੀ ਮਾਰਟ ਚ ਆਪਾਂ ਗਏ ਸੀ ਯਾਰ, ਕੀ ਹੈ ਮਾਨ।
ਨਹੀਂ, ਬਹੁਤ ਵਧੀਆ।
ਆਪਾਂ ਜੋ ਗਰਮੀਆਂ 'ਚ ਕਿਹੜਾ ਵਿਆਹ ਕਰਾਈ ਜਾਂਦਾ, ਭੈਣ ਚੋ ਫੁਲਕਾਰੀ ਪਾਈ ਜਾਂਦਾ।
ਇਧਰ ਅੱਗ ਲੱਗੀ ਜਾਂਦੀ ਆ।
ਯਾਰ ਧੱਕਾ ਸਾਹ ਜਰਦ ਰਿਹਾ ਗਿਆ। ਇਧਰਲੇ ਪਾਸੇ ਗਾਇਜ਼ ਕਹਿੰਦੇ ਰੇਹੜੀ ਫੁੱਲ ਹੁੰਦੀ ਤੁਰੀ ਜਾਂਦੀ ਆ।
ਹੁੰਦੀ ਤੁਰੀ ਜਾਂਦੀ ਆ।
ਆਹ ਬਿਸਕੁਟ ਬਹੁਤ ਘੈਂਟ ਚੀਜ਼, ਪੌਪਕੌਰਨ ਹੋ ਗਈ, ਬੇਲਪੂਰੀ ਹੋ ਗਈ। ਇੱਧਰ ਦੇ ਥੱਲੇ ਬਹੁਤ ਕੁਛ ਪਿਆ। ਮੇਲਾ ਲੁੱਟ ਲੈਣਾ ਅੱਜ ਗੱਭਰੂਆਂ ਨੇ। ਇੱਥੇ ਪਿਆ, ਉਹ ਪਿਆ ਕਾਜੂ ਵਾਲਾ ਭੁਜੀਆ। ਉਹ ਹੇਠਲੇ ਪਾਸੇ 12 ਰੁਪਏ ਆਫ ਇਹ ਵਾਲਾ। ਖੱਟਾ ਮਿੱਠਾ ਭੁਜੀਆ ਇਹ। ਲੈ ਲਾ ਲੈਣਾ ਧਰ ਵਿੱਚ, ਮੈਂ ਕਹਣਾ ਸੱਟੇ ਜੀ। ਹੋਰ ਧਰ ਵਿੱਚ ਨਹੀਂ ਪੈਣਾ।
ਪਾਣੀ ਦੀਆਂ ਬੋਤਲਾਂ ਲੈਣੀਆਂ ਨੇ।
ਲੈ ਮਿੱਤਰੋ, ਸ਼ਾਪਿੰਗਾਂ ਹੋ ਰਹੀਆਂ। ਤਾਰੀ ਖਾਤਰ ਲੈ ਲਿਆ ਹਾਜਮੋਲਾ।
ਤਾਰੀ ਖਾਤਰ ਹਾਜਮੋਲਾ ਲੈਣਾ।
ਰੇਹੜੀ ਕਿੰਨੀ ਸਾਰੇ ਐਂ ਝਾਕਦੇ ਫੁੱਲ ਕਰੀ ਫਿਰਦੇ ਆ। ਕਿਆ ਬਾਤ ਆ। ਲੈ ਮਿੱਤਰੋ, ਕਹਿੰਦੇ ਗੋਡੇ ਜਿੱਡਾ ਬਿੱਲ ਬਣ ਗਿਆ ਤੇ ਆਲਟੋ ਦੀ ਡਿੱਗੀ ਬਿਲਕੁਲ ਫੁੱਲ ਕਰਤੀ ਇਧਰਲੇ ਪਾਸੇ ਚੋਬਰਾਂ ਨੇ। ਤੇ ਗੇੜਾ ਪਨੀਰ ਨੂੰ ਪਈ ਰਿਹਾ ਪਿਆ ਹਜੇ, ਹਜੇ ਤਾਂ ਬਾਕੀ ਰਹਿ ਗਿਆ ਸਮਾਨ। ਹਜੇ ਤਾਂ ਅੱਧਾ ਤਾਂ ਇੱਧਰ ਟੋਕਰੀ ਦੇ ਵਿੱਚ ਹੀ ਪਿਆ। ਤੇ ਉਹ ਭੱਜ ਗਿਆ ਪਨੀਰ, ਅੱਧਾ ਕਿਲੋ ਦਾ ਪਨੀਰ ਹੀ ਖਾ ਗਏ ਚੋਬਰ ਖੜੇ ਖੜੇ ਇੱਥੇ। ਦੇਖੋ ਇਧਰਲੇ ਪਾਸੇ ਮਿੱਤਰੋ, ਬੇਲ ਬੂਲ ਪੂਰੀਆਂ ਪਰੀਆਂ ਚਿੱਬ ਕੱਢਤੇ ਚੋਬਰਾਂ ਨੇ ਪੂਰੇ। ਗੱਲਬਾਤ ਕਹਿੰਦੇ ਸਿਰਾ ਕਰਾਤੀ।
ਤਿਆਰੀਆਂ ਚੱਲੀ ਜਾਂਦੀਆਂ ਹੇਮਕੁੰਟ ਸਾਹਿਬ ਦੀਆਂ। ਚੋਬਰ ਨੂੰ ਦਵਾਇਆ ਬੈਗ ਤੇ ਇਹ ਬਣਾਊਗਾ ਰੇਟ ਹੁਣ, ਇਹ ਕੱਢੂ ਕਰਦੇ ਰੇਟ।
ਬਾਈ ਨੂੰ।
ਤੂੰ ਹੋਏ ਮੂਹਰੇ ਪਰ, ਤੂੰ ਹੋ ਮੂਹਰੇ ਹੋਏ। ਅੱਗੇ ਹਾਂ, ਬਲੌਗ ਬਣ ਰਿਹਾ। ਬਣਾਓ ਰੇਟ।
ਰੇਟ ਬਣਾਉਣੇ ਆ।
ਹੈ?
850 ਰੁਪਏ ਕਿਹਾ ਤਾਂ ਬਾਈ ਨੇ।
ਹਾਂ।
ਚੱਕਰ ਘੁੰਮ ਗਏ।
ਚੱਕਰ ਕਿਉਂ ਦੇਖ, ਰੇਟ ਬਣਾਈ ਜਾਂਦੇ ਵਿਚਾਰੇ ਨੇ।
ਓਏ।
ਦੇਖ ਕਿਵੇਂ ਕਰਨਾ ਮੈਂ।
ਮੁਕਾ ਛੱਡੋ ਗੱਲ, ਉਹ ਗੱਲ ਮੁਕਾ ਛੱਡੋ ਹੁਣ।
ਰੁਪਏ 650 ਦੇ ਦੇ ਬਸ, 650 ਕੱਢ। ਆ ਯਾਰ ਬਾਈ ਬਣ ਕੇ ਯਾਰ।
ਗੋਗੀ, ਕਿੱਥੇ ਗੱਲ ਨਿਬੜੀ ਆ?
ਬਾ ਪਾਪਾ ਦਾ ਲਵੀ ਦੇ ਨਾਲ ਆ ਯਾਰ, ਜਿੱਥੇ ਉਹਨੇ।
ਲਵੀ, ਕਿੱਥੇ ਨਿਬੜੀ ਆ ਗੱਲ? ਪੱਕਾ? ਬਸ ਠੀਕ ਆ, ਨਾ ਚਾਹੀਦਾ ਤੈਨੂੰ ਗੱਲ।
ਬਸ ਜਿੱਥੇ ਤੂੰ ਕਹਿੰਦਾ ਮੈਂ ਤੇਰੇ ਨਾਲ ਹਾਂ ਹੀ ਆ ਬਈ ਗੱਲ।
ਆਈ ਇੱਧਰ ਪਹਿਲਾਂ ਵੀ ਹਾਂ ਜਾਂ ਤਿੰਨਾਂ ਨੇ ਮਿਲਾਈ ਸੀ, ਬਹੁਤ ਔਖੀ ਮਿਲਾਈ।
ਤੇਰੀ ਨਾਲ ਹਾਂ ਹੀ ਆ।
ਠੀਕ ਹੈ ਬਾਈ। ਹਾਂ, ਠੀਕ ਆ ਬਾਈ।
ਯਾ ਦੇ ਹੋਰ। ਤਾਰੀ ਕਿੰਨੇ ਕਹਿਣਾ ਸੀਗਾ? ਤਾਰੀ ਕਿੰਨੇ ਕਹਿ ਰਿਹਾ ਸੀ? ਇਹਨਾਂ ਦਾ ਬਾਈ ਬਾਹਲਾ ਔਖਾ ਲੱਤੀ, ਬਾਹਲਾ ਮੈਂ ਕਹਿੰਦਾ।
ਤੇ ਮਿੱਤਰੋ, ਸਮਾਨ ਲੈ ਲਿਆ ਲਗਭਗ ਸਾਰਾ, ਬੈਗ ਵੀ ਲੈ ਲਿਆ, ਬੂਟ ਲੈ ਲਏ, ਖਾਣ ਪੀਣ ਵਾਲਾ ਲੈ ਲਿਆ। ਤੇ ਤਾਰੀ ਕਿੱਧਰ ਗਿਆ ਸੀ ਤੂੰ? ਵਿਅਸਤ ਸੀ ਥੋੜਾ ਜਿਹਾ।
ਅੱਜ ਯਾਰ ਨਾ ਬੈਂਕ ਦਾ ਕਾਰਡ ਬਲੌਕ ਹੋ ਗਿਆ ਸੀ।
ਠੀਕ ਹੈ।
ਉਹ ਅਨਬਲੌਕ ਕਰਾਉਣ ਗਏ ਸੀ ਉਧਰ, ਫਿਰ ਕੰਮ ਨਾ ATM ਨਹੀਂ ਚੱਲ ਰਿਹਾ ਸੀ, ਤਾਂ ਕਰਕੇ ਫਿਰ ਅਸੀਂ ਮਹਿਲ ਕਲਾਂ ਜਾ ਕੇ ਆਏ ਸੀ।
ਠੀਕ ਹੈ।
ਤਾਂ ਕਰਕੇ ਟਾਈਮ ਲੱਗ ਗਿਆ।
ਤਾਂ ਹੀ ਇਹ ਮਿੱਤਰੋ ਬੰਦਾ ਤੁਹਾਨੂੰ ਬਲੌਗ ਦੇ ਵਿੱਚ ਪਹਿਲਾਂ ਦਿਸਿਆ ਨਹੀਂ, ਪਹਿਲਾਂ ਅਸੀਂ ਤਿੰਨ ਬੰਦੇ ਧੁੰਮਾਂ ਪਾ ਰਹੇ ਸੀ ਤੇ ਵੈਸੇ ਡੀਮਾਰਟ ਦੇ ਵਿੱਚ ਆ ਗਏ ਸੀ, ਉਦੋਂ ਤੱਕ ਸਮਾਨ ਤਾਂ ਮੈਂ ਲੈ ਲਿਆ ਸੀ ਨਾ ਉਹਨਾਂ ਨੇ।
ਹਾਂ, ਤੂੰ ਲੈ ਲਿਆ ਸਮਾਨ।
ਸਮਾਨ ਸਾਰਾ ਲੈ ਲਿਆ ਸੀ ਬਸ।
ਟਾਈਮ ਬਾਹਲਾ ਲੱਗ ਗਿਆ ਉੱਥੇ, ਮੈਨੇਜਰ ਹੀ ਨਹੀਂ ਆਇਆ ਪਹਿਲੀ ਗੱਲ ਜਿਹੜਾ।
ਮੈਨੇਜਰ ਨਹੀਂ ਆਇਆ, ਥੋੜਾ ਜਿਹਾ ਇਸ਼ੂ ਚੱਲ ਰਿਹਾ ਸੀ ਬੈਂਕ ਦਾ, ਜਿਹਦੇ ਕਰਕੇ ਲੇਟ ਹੋ ਗਏ। ਤੇ ਸਵੇਰ 4 ਵਜੇ ਪਾ ਦੇਣੇ ਆ ਚੱਲ ਇਹ।
4 ਵਜੇ ਸੈਲਫ ਮਾਰ ਦੇਣੀ ਆ।
ਉੱਠਣਾ ਤਾਂ ਮੈਂ 3 ਵਜੇ।
3 ਵਜੇ ਤੁਹਾਨੂੰ ਸਾਰਿਆਂ ਨੂੰ ਉਠਾ ਦੂੰਗਾ।
ਠੀਕ ਹੈ।
ਫੋਨ ਕਰਕੇ ਤੁਸੀਂ ਸਾਇਲੈਂਟ ਤੇ ਲਾਉਣੇ ਫੋਨ, ਚਾਰਜ ਕਰ ਲੈਣੇ ਆਪਦੇ। ਹੁਣ 3 ਵਜੇ ਨੂੰ ਫੋਨ ਆ ਜਾਣਾ, ਠੀਕ ਆ।
ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ, ਜਦੋਂ ਤੁਸੀਂ ਕੋਈ ਵੀ ਟੂਰ ਪਲਾਨ ਕਰਦੇ ਹੋ, ਪਹਿਲਾਂ ਤਾਂ ਆਪਦੀਆਂ ਪਾਵਰ ਬੈਂਕਾਂ, ਕੋਈ ਏਅਰਪੋਡ, ਮੋਬਾਈਲ ਫੋਨ, ਕੈਮਰੇ ਦੀਆਂ ਬੈਟਰੀਆਂ ਮੂਟਰੀਆਂ, ਚਾਰਜ ਵਾਲੀਆਂ ਕੇਬਲਾਂ ਕੂਬਲਾਂ ਸਾਰੀਆਂ ਚੈੱਕ ਕਰੋ, ਓਕੇ ਕਰਕੇ ਰੱਖੋ। ਐਕਸਟੈਂਸ਼ਨ ਬੋਰਡ ਉਹ ਵੀ ਚੱਕ ਲਿਆ ਨਾ ਆਪਾਂ।
ਹਾਂ, ਉਹ ਵੀ ਬਣਾ ਲਓ, ਤਾਂ ਘਰ ਦਾ ਬਣਾਊਗਾ।
ਸਾਡਾ ਤੀਜਾ ਟੂਰ ਆ ਤੇ ਲਗਭਗ ਐਕਸਪੀਰੀਅੰਸ ਕਹਿੰਦੇ ਚੋਬਰਾਂ ਨੂੰ ਫੁੱਲ ਆ ਹੁਣ ਤਾਂ, ਹਨਾ?
ਹਾਂ, ਸੇਮ ਹੀ ਗਰੁੱਪ ਆ ਸਾਡਾ। ਬਸ ਇੱਕ ਅੱਧਾ ਬੰਦਾ ਚੇਂਜ ਹੁੰਦਾ ਹੈਗਾ।
ਇੱਕ ਅੱਧਾ ਆ ਜਾਂਦਾ।
ਬਾਕੀ ਚਾਰ ਬੰਦੇ ਉਵੇਂ
ਭਟਕਦਾ ਭਟਕਦਾ ਕੋਈ ਨਾ ਕੋਈ। ਤੇ ਮਿਲਦੇ ਆ ਮਿੱਤਰੋ ਹੁਣ ਤੁਹਾਨੂੰ ਅੱਗੇ।
ਇੱਟਾਂ ਛੱਡ ਕੇ ਨਾ ਤਰਪਾਲ ਵਿਛਾ ਲਈ ਓਏ।
Okay sir.
ਵਧੀਆ ਰਹੇਗਾ। ਪਤਾ ਯਾਰ।
ਬਹਿ ਗਏ।
ਯੁਧਿਸ਼ਠਰ ਤੇ ਭੀਮ ਹੀ ਹੈ ਨਾ ਦੋਨੇ ਪਾਸੇ।
ਤੂੰ ਗੋਡੇ ਤੇਰੇ ਵਿਹਲੇ ਕਿ ਮੈਂ ਤੇ ਗੌਤਰ ਉਹਦੇ ਗੋਡਿਆਂ ਦੇ ਸਮਾਨ।
ਓਏ, ਉਹ ਕਿਵੇਂ ਕਹਿਣਾ ਹੁੰਦਾ ਯਾਰ, ਤੂੰ ਤਾਂ ਇਹ ਤਾਂ ਯਾਰ ਦਬਾਉਂਦੇ ਆ, ਇਹ ਤਾਂ ਦਬਾਉਂਦੇ ਆ। ਕੱਲ ਨੂੰ ਆਉਂਗਾ 4 ਵਜੇ ਤੋਂ ਕੰਮ ਹੋ ਗਿਆ।
ਮੈਂ ਸੋਚਿਆ, ਮੈਂ ਬੋਲਿਆ ਨਹੀਂ ਇਹ ਭੈਣ ਚੋਦ ਇੱਧਰ ਦੇ ਬੰਦਾ।
ਇਹ ਤਾਂ ਦਬਾਉਂਦੇ ਆ ਗੁੱਗੀ ਆਪਾਂ ਨੂੰ।
ਅੱਛਾ।
ਹਾਂ, ਸਵੇਰੇ 4 ਕੁ ਵਜੇ ਨੂੰ ਕੰਮ ਹੋ ਜੇ।
4 ਵਜੇ ਨੂੰ?
4 ਵਜੇ ਨੂੰ ਕੰਮ ਹੋ ਜੇ।
4 ਵਜੇ ਤਾਂ ਸੈਲਫ ਮਾਰ ਕੇ ਆਪਾਂ ਲੰਘ ਜਾਈਏ।
ਮਿੱਤਰੋ, ਨਹਾਉਣ ਸਾਰ ਆਪਾਂ ਚੱਕਤਾ ਸੀ ਕੰਮ ਪੈਕਿੰਗ ਵਾਲਾ ਤੇ ਪੈਕਿੰਗ ਕਰਕੇ ਬੈਗ ਕਰਤੇ ਸੀਗੇ ਆਪਾਂ ਫੁੱਲ। ਦੇਖੋ ਮਿੱਤਰੋ, ਅੱਜ ਲਿਆਂਦਾ ਤੇ ਅੱਜ ਹੀ ਚੋਬਰਾਂ ਨੇ ਕਹਿੰਦੇ ਨੱਕੋ ਨੱਕ ਭਰਤਾ ਬੈਗ। ਬੈਗ ਫੁੱਲ, ਆਹ ਤਾਂ ਖਾਲੀ ਆ ਯਾਰ, ਇਹ ਤਾਂ ਸਿਰਫ ਆਪਣੇ ਕੈਮਰੇ ਕੂਮਰੇ ਨੇ। ਦੋਨੇ ਚੀਜ਼ਾਂ ਹੋ ਗਈਆਂ ਆਪਣੀਆਂ ਫਿੱਟ ਤੇ ਅੱਜ ਦੇ ਬਲੌਗ ਨੂੰ ਕਰਦੇ ਇੱਥੇ ਖਤਮ, ਕਿਉਂਕਿ ਟਾਈਮ ਬਹੁਤ ਹੋ ਗਿਆ। ਇੱਧਰ ਹੈਗਾ ਬੂਟ ਬਾਟ ਆ ਸਾਰਾ ਜੁਗਾੜਮੈਂਟ, ਇਹ ਚੱਕ ਕੇ ਸਾਈਡ ਤੇ ਕਰਨਾ। ਬਹੁਤ ਕੁਝ ਖਿਲਾਰੇ ਪਾਇਆ ਮੈਂ, ਸਾਰਾ ਕੁਝ ਸਾਈਡ ਤੇ ਕਰਕੇ ਉਦੋਂ ਬਾਅਦ ਦੇ ਵਿੱਚ ਸੌਣਾ, ਫਿਰ ਬਲੌਗ ਵੀ ਐਡਿਟ ਕਰਨਾ, ਬਲੌਗ ਐਡਿਟ ਕਰਕੇ ਤੁਹਾਡੇ ਖਾਤਰ ਅਪਲੋਡ ਵੀ ਕਰਨਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਮਿੱਤਰੋ ਸਵੇਰ 4 ਵਜੇ।